ਪਿਆਰੇ ਵਿਦਿਆਰਥੀਓ, ਹੁਣ ਇਸ ਸਵਾਲ ਵਿੱਚ ਬਰੈਕਟਾਂ ਦੀ ਵਰਤੋਂ ਕਰਦੇ ਹੋਏ ਹੇਠਾਂ ਦਿੱਤੇ ਕਥਨਾਂ ਲਈ ਵਿਅੰਜਕ ਲਿਖੋ ਅਤੇ ਫਿਰ ਉਹਨਾਂ ਵਿਅੰਜਕਾਂ ਨੂੰ ਸਰਲ ਕਰੋ, ਜਿਸ ਵਿੱਚ ਆਪਣੇ ਕੋਲੇ ਪਹਿਲਾ ਕਥਨ ਹੈ 3 ਅਤੇ 4 ਦੇ ਜੋੜਫਲ ਦੀ 7 ਨਾਲ ਗੁਣਾ। 3 ਅਤੇ 4 ਦੇ ਜੋੜਫਲ ਦੀ 7 ਨਾਲ ਗੁਣਾ। ਹੁਣ ਇਸ ਕਥਨ ਨੂੰ ਆਪਾਂ ਵਿਅੰਜਕ ਦੇ ਰੂਪ ਵਿੱਚ ਲਿਖਾਂਗੇ। 3 ਅਤੇ 4 ਦੇ ਜੋੜਫਲ ਦੀ 7 ਨਾਲ ਗੁਣਾ। ਦੇਖੋ, 3 ਅਤੇ 4 ਦੇ ਜੋੜਫਲ ਦੀ 7 ਨਾਲ ਗੁਣਾ। ਹੁਣ ਇਸ ਕਥਨ ਨੂੰ ਆਪਾਂ ਬਰੈਕਟਾਂ ਦੀ ਮਦਦ ਦੇ ਨਾਲ ਇੱਕ ਵਿਅੰਜਕ ਦੇ ਰੂਪ ਵਿੱਚ ਲਿਖ ਲਿਆ ਹੈ। ਹੁਣ ਇਸ ਨੂੰ ਅੱਗੇ ਸਰਲ ਕਰਨਾ ਹੈ। 3 ਅਤੇ 4 ਦਾ ਜੋੜਫਲ, 3 ਅਤੇ 4 ਦਾ ਜੋੜਫਲ 3 ਜਮ੍ਹਾਂ 4 ਜੋ ਕਿ 7 ਹੈ, ਗੁਣਾ 7 ਅਤੇ 7 7 49। ਸੋ ਆਪਣੇ ਕੋਲੇ ਆਪਣਾ ਇਸ ਦਾ ਉੱਤਰ 49 ਆ ਗਿਆ ਹੈ। ਇਹ ਸੀ ਆਪਣੇ ਕੋਲੇ ਪਹਿਲਾ ਪਾਰਟ। ਇਸ ਦੇ ਨਾਲ ਦੂਸਰਾ ਪਾਰਟ, ਬਰੈਕਟਾਂ ਦੀ ਵਰਤੋਂ ਕਰਦੇ ਹੋਏ ਦਿੱਤੇ ਹੋਏ ਕਥਨ ਲਈ ਵਿਅੰਜਕ ਲਿਖਾਂਗੇ ਅਤੇ ਫਿਰ ਇਸ ਨੂੰ ਸਰਲ ਕਰਾਂਗੇ, ਜਿਸ ਵਿੱਚ ਆਪਣੇ ਕੋਲੇ ਵਿਅੰਜਕ ਹੈ 9 ਅਤੇ 4 ਦੇ ਜੋੜਫਲ ਦੀ 6 ਦੇ ਨਾਲ ਗੁਣਾ। 9 ਅਤੇ 4 ਦੇ ਜੋੜਫਲ ਦੀ 6 ਨਾਲ ਗੁਣਾ। ਹੱਲ: ਦਿੱਤੇ ਹੋਏ ਕਥਨ ਨੂੰ ਹੁਣ ਵਿਅੰਜਕ ਦੇ ਰੂਪ ਵਿੱਚ ਲਿਖਾਂਗੇ। 9 ਅਤੇ 4 ਦੇ ਜੋੜਫਲ ਦੀ 6 ਨਾਲ ਗੁਣਾ। ਦੇਖੋ, 9 ਅਤੇ 4 ਦੇ ਜੋੜਫਲ, 9 ਜਮ੍ਹਾਂ 4, 9 ਅਤੇ 4 ਦਾ ਜੋੜਫਲ, ਇਸ ਦੀ 6 ਨਾਲ ਗੁਣਾ। ਹੁਣ ਇਹ ਆਪਣੇ ਕੋਲ ਇੱਕ ਵਿਅੰਜਕ ਬਣ ਗਿਆ ਹੈ। ਹੁਣ ਇਸ ਵਿਅੰਜਕ ਨੂੰ ਹੱਲ ਕਰਾਂਗੇ। 9 ਅਤੇ 4 ਦਾ ਜੋੜਫਲ ਜੋ ਕਿ 13 ਹੁੰਦਾ ਹੈ, 13 ਗੁਣਾ 6, 13 ਗੁਣਾ 6। ਹੁਣ 13 ਨੂੰ 6 ਨਾਲ ਗੁਣਾ ਕਰਕੇ 13 ਛੇ 78 ਆਪਣੇ ਕੋਲੇ ਆਪਣਾ ਉੱਤਰ ਪ੍ਰਾਪਤ ਹੋ ਜਾਂਦਾ ਹੈ। ਇਹ ਸੀ ਆਪਣੇ ਕੋਲੇ ਇਸ ਪ੍ਰਸ਼ਨ ਦਾ ਬੀ ਪਾਰਟ। ਇਸ ਪ੍ਰਸ਼ਨ ਦਾ ਸੀ ਪਾਰਟ, ਬਰੈਕਟਾਂ ਦੀ ਵਰਤੋਂ ਕਰਦੇ ਹੋਏ ਹੇਠਾਂ ਦਿੱਤੇ ਕਥਨ ਲਈ ਵਿਅੰਜਕ ਲਿਖੋ ਅਤੇ ਫਿਰ ਉਸ ਵਿਅੰਜਕ ਨੂੰ ਸਰਲ ਕਰੋ। ਹੁਣ ਇਸ ਵਿਅੰਜਕ ਵਿੱਚ ਆਪਾਂ ਨੂੰ ਦਿੱਤਾ ਹੈ 18 ਅਤੇ 6 ਦੇ ਅੰਤਰ, 18 ਅਤੇ 6 ਦੇ ਅੰਤਰ ਦੀ।
4 ਨਾਲ ਵੰਡ। ਹੁਣ ਇਸ ਦਿੱਤੇ ਹੋਏ ਕਥਨ ਨੂੰ ਵਿਅੰਜਕ ਦੇ ਰੂਪ ਵਿੱਚ ਲਿਖਾਂਗੇ। ਹੱਲ: 18 ਅਤੇ 6 ਦੇ ਅੰਤਰ ਦੀ 4 ਨਾਲ ਵੰਡ। ਵੰਡ ਦਾ ਮਤਲਬ ਭਾਗ ਕਰਨਾ। ਦੁਬਾਰਾ ਧਿਆਨ ਦਿਓਗੇ, 18 ਅਤੇ 6 ਦੇ ਅੰਤਰ ਦੀ 4 ਨਾਲ ਵੰਡ। ਇਹ ਆਪਣੇ ਕੋਲੇ ਕਥਨ ਤੋਂ ਵਿਅੰਜਕ ਦੇ ਰੂਪ ਵਿੱਚ ਆ ਗਿਆ ਹੈ। ਹੁਣ ਇਸ ਵਿਅੰਜਕ ਨੂੰ ਸਰਲ ਕਰਾਂਗੇ। 18 ਚੋਂ 6 ਘਟਾਉਣ ਤੇ 12 ਪ੍ਰਾਪਤ ਹੁੰਦਾ ਹੈ। 12 ਦੀ ਹੁਣ 4 ਨਾਲ ਵੰਡ ਕਰਾਂਗੇ। 12 ਦੀ 4 ਨਾਲ ਵੰਡ ਦਾ ਮਤਲਬ 12 ਨੂੰ 4 ਦੇ ਨਾਲ ਭਾਗ ਕਰਾਂਗੇ। 4 ਤੀਏ 12, 4 ਤੀਏ 12। ਸੋ ਇਸ ਕਰਕੇ 12 ਨੂੰ 12 ਦੀ 4 ਨਾਲ ਵੰਡ ਕਰਨ ਤੇ ਉੱਤਰ ਵਿੱਚ 3 ਪ੍ਰਾਪਤ ਹੁੰਦਾ ਹੈ। ਸੋ ਆਪਣੇ ਇਸ ਤੀਸਰੇ ਪਾਰਟ ਦਾ ਉੱਤਰ 3 ਪ੍ਰਾਪਤ ਹੁੰਦਾ ਹੈ। ਹੁਣ ਇਹਨਾਂ ਤਿੰਨਾਂ ਪਾਰਟ ਦੇ ਵਿੱਚ ਆਪਾਂ ਬਰੈਕਟਾਂ ਦੀ ਵਰਤੋਂ ਕਰਦੇ ਹੋਏ ਦਿੱਤੇ ਹੋਏ ਕਥਨਾਂ ਨੂੰ ਪਹਿਲਾਂ ਤਾਂ ਵਿਅੰਜਕ ਦੇ ਰੂਪ ਵਿੱਚ ਲਿਖਿਆ, ਫਿਰ ਉਸ ਨੂੰ ਸਰਲ ਕਰਕੇ ਜੋ ਉੱਤਰ ਪ੍ਰਾਪਤ ਹੋਇਆ ਉਹ ਆਪਾਂ ਆਪਣੇ ਸਾਹਮਣੇ ਆਪਾਂ ਸਿੱਖਿਆ ਹੈ। ਧੰਨਵਾਦ।